ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਕਿਵੇਂ ਹੋ ਜੀ ਤੁਸੀਂ ਸਾਰੇ? ਤੇ ਆਪਾਂ ਬਿਲਕੁਲ ਠੀਕ ਹਾਂ ਜੀ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਆਪਣੀ ਵੀਡੀਓ ਦੇ ਵਿੱਚ ਹਮੇਸ਼ਾ ਤੁਹਾਨੂੰ motivation ਦਿੰਦੇ ਹਾਂ ਤੇ ਆਪਾਂ ਜਿਹੜਾ ਆਪਣੇ ਐਕਸਪੀਰੀਅੰਸ ਕੀਤਾ ਹੁੰਦਾ ਗੁਰਬਾਣੀ ਦੇ ਆਧਾਰ 'ਤੇ, ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ। ਤਾਂ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਵੀ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਇਹ ਭੈਣਾਂ ਲਈ, ਆਪਣੀਆਂ ਲਈ ਸਪੈਸ਼ਲ ਇਹਨਾਂ ਦਾ ਚੈਨਲ ਹੈ ਤੇ ਭੈਣਾਂ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਆਪਣੇ ਚੈਨਲ ਨੂੰ, ਤੇ ਤਾਂ ਕਿ ਭੈਣਾਂ ਦੀ ਜ਼ਿੰਦਗੀ ਹੈ ਜਿਹੜੀ ਉਹਨਾਂ ਦੇ ਵਿੱਚ ਸਟਰੈਸ ਖਤਮ ਹੋ ਸਕੇ, ਟੈਨਸ਼ਨਾਂ ਖਤਮ ਹੋ ਜਾਣ ਤੇ ਆਪਾਂ ਆਪਣੀ ਜ਼ਿੰਦਗੀ ਹੈ ਜਿਹੜੀ ਉਹਨੂੰ ਆਸਾਨ ਬਣਾ ਲੱਗੇ। ਤੇ ਰੋਜ਼ ਦੇ ਕੰਮ ਧੰਦਿਆਂ ਦੇ ਨਾਲ ਨਾਲ ਤੁਹਾਨੂੰ ਆਪਾਂ ਆਪਣੀ ਗੁਰਬਾਣੀ ਦੇ ਐਕਸਪੀਰੀਅੰਸ ਹੈ ਜਿਹੜੇ ਉਹ ਸ਼ੇਅਰ ਕਰਦੇ ਰਹਿੰਦੇ ਹਾਂ ਤੇ ਕਿਵੇਂ ਆਪਣੇ ਘਰ ਦੇ ਵਿੱਚ ਬਰਕਤਾਂ ਆ ਜਾਂਦੀਆਂ ਏ ਤੇ ਕਿਵੇਂ ਆਪਣੇ ਘਰ ਦੇ ਵਿੱਚੋਂ ਆਪਾਂ ਗੁਰਬਾਣੀ ਦੇ ਆਧਾਰ 'ਤੇ ਜਿਹੜੀਆਂ ਪ੍ਰੋਬਲਮ ਉਹਨਾਂ ਨੂੰ ਸੋਲਵ ਕਰ ਸਕਦੇ ਹਾਂ ਤੇ ਦੁੱਖ ਕਲੇਸ਼ ਹੈ ਜਿਹੜੇ ਉਹ ਆਪਾਂ ਕੱਟ ਸਕਦੇ ਹਾਂ ਗੁਰਬਾਣੀ ਦੇ ਆਧਾਰ 'ਤੇ। ਤੇ ਅੱਜ ਆਪਾਂ ਤੁਹਾਨੂੰ ਆਪਣੇ ਘਰ ਦੇ ਵਿੱਚ ਜਿਵੇਂ ਪੈਸਾ ਨਹੀਂ ਟਿਕਦਾ ਜਾਂ ਬਰਕਤ ਨਹੀਂ ਰਹਿੰਦੀ ਚੀਜ਼ਾਂ ਦੇ ਵਿੱਚ, ਉਹਦੇ ਅਕੋਰਡਿੰਗ ਆਪਾਂ ਤੁਹਾਨੂੰ ਕੁਛ ਟਿਪਸ ਦੇਵਾਂਗੇ, ਤਾਂ ਜਿਨ੍ਹਾਂ ਨੂੰ ਤੁਸੀਂ ਫਾਲੋ ਕਰਕੇ ਤਾਂ ਆਪਣੀ ਜ਼ਿੰਦਗੀ ਹੈ ਜਿਹੜੀ ਉਹਨਾਂ ਨੂੰ ਆਸਾਨ ਕਰ ਸਕਦੇ ਆ ਤੇ ਪੈਸੇ ਦੀ ਵੀ ਬਰਕਤ ਹੋਊਗੀ ਤੇ ਆਪਣੀਆਂ ਚੀਜ਼ਾਂ ਦੇ ਵਿੱਚ ਵੀ ਬਰਕਤ ਹੋਊਗੀ ਜੀ। ਤੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਤਾਂ ਪਹਿਲਾਂ ਤਾਂ ਤੁਸੀਂ ਇਹ ਕੀ ਕਰਨਾ, ਜਦੋਂ ਆਪਣਾ ਕੋਈ ਵੀ ਆਪਾਂ ਕਮਾਈ ਕਰਕੇ ਆਪਣੇ ਬੰਦੇ ਲੈ ਕੇ ਆਉਂਦੇ ਆ, ਮੰਨ ਲਓ ਤੁਸੀਂ ਕਿੰਨਾ ਵੀ ਖੱਟਿਆ ਕਮਾਇਆ ਏ, ਉਹ ਸਾਰਾ ਪਹਿਲਾਂ ਤੁਸੀਂ ਜਿੱਥੇ ਆਪਾਂ ਗੁਟਕਾ ਸਾਹਿਬ ਜਾਂ ਪੋਥੀ ਸਾਹਿਬ ਰੱਖਦੇ ਹੁੰਦੇ ਆ, ਉੱਥੇ ਅਲੱਗ ਤਰ੍ਹਾਂ ਨਾਲ ਇੱਕ ਤੁਸੀਂ ਬਾਕਸ ਹੈ ਜਿਹੜਾ ਉਹਨਾਂ ਦੇ ਪੋਥੀ ਸਾਹਿਬ ਦੇ ਥੱਲੇ ਰੱਖ ਸਕਦੇ ਆ, ਜਿਹਦੇ ਵਿੱਚ ਆਪਾਂ ਆਪਣੀ ਰੋਜ਼ ਦੀ ਜਿਹੜੀ ਕਮਾਈ ਆ ਉਹ ਆਪਾਂ ਉਹਦੇ ਵਿੱਚ ਰੱਖ ਦੇਣੀ ਆ। ਜਿੰਨੇ ਵੀ ਤੁਸੀਂ ਕਮਾਉਣੇ ਆ, 100 ਕਮਾਉਣੇ ਆ, 50 ਕਮਾਉਣੇ ਆ, 50,000 ਕਮਾਉਣੇ ਆ, ਲੱਖ ਕਮਾਉਣੇ ਆ, ਤਾਂ ਸਾਰੀ ਤੁਸੀਂ ਜਿਹੜੀ ਕੈਸ਼ ਹੁੰਦਾ ਏ ਜਿਹੜਾ ਉਹ ਤੁਸੀਂ ਪਾਤਸ਼ਾਹ ਦੇ ਅੱਗੇ ਲਿਆ ਕੇ ਪਹਿਲਾਂ ਟੇਕਣਾ ਹੀ ਟੇਕਣਾ ਏ। ਤਾਂ ਅਸੀਂ ਤਾਂ ਪੈਸੇ ਉੱਥੇ ਹੀ ਰੱਖ ਦਿੰਦੇ ਹੁੰਦੇ ਹਾਂ ਹਮੇਸ਼ਾ। ਤਾਂ ਤੁਸੀਂ ਜਦੋਂ ਪੈਸੇ ਰੱਖਣੇ ਆ ਤਾਂ ਮੱਥਾ ਟੇਕਣਾ ਜ਼ਰੂਰ ਕਿ ਪਾਤਸ਼ਾਹ ਅਸੀਂ ਤੁਹਾਡੀ ਰਹਿਮਤ ਦੇ ਨਾਲ ਹੀ, ਤੁਹਾਡੇ ਦਿੱਤੇ ਹੋਏ ਬਲ ਦੇ ਨਾਲ ਹੀ ਅਸੀਂ ਇਹ ਪੈਸੇ ਕਮਾ ਕੇ ਲਿਆਏ ਹਾਂ, ਤਾਂ ਤੁਸੀਂ ਸਵੀਕਾਰ ਕਰੋ ਤੇ ਜਿੰਨੇ ਤੁਹਾਡੇ ਬੱਚੇ ਨੂੰ ਲੋੜ ਹੋਊਗੀ ਤਾਂ ਤੁਸੀਂ ਆਪਾਂ ਨੂੰ ਦਿੰਦੇ ਰਹੋ। ਤਾਂ ਅਸੀਂ ਇਹ ਚੀਜ਼ਾਂ ਕਰਕੇ ਦੇਖਣਾ ਹਮੇਸ਼ਾ, ਅਸੀਂ ਜਦੋਂ ਵੀ ਪੈਸੇ ਲੈ ਕੇ ਜਾਂਦੇ ਹਾਂ ਜਾਂ ਕੱਢ ਕੇ ਜਾਂਦੇ ਹਾਂ ਤਾਂ ਪਾਤਸ਼ਾਹ ਦੇ ਮੂਹਰੇ ਮੱਥਾ ਟੇਕ ਕੇ ਫੇਰ ਹੀ ਲੈ ਕੇ ਜਾਂਦੇ ਹਾਂ ਤੇ ਫੇਰ ਹੀ ਰੱਖਦੇ ਹਾਂ ਅਸੀਂ ਮੱਥਾ ਟੇਕ ਕੇ ਵੀ ਪਾਤਸ਼ਾਹ ਤੁਹਾਡੇ ਬੱਚਿਆਂ ਨੇ ਕਮਾਈ ਕੀਤੀ ਹੈ ਤੇ ਬਰਕਤ ਪਾਓ ਇਹਦੇ ਵਿੱਚ। ਤਾਂ ਜਦੋਂ ਸਾਨੂੰ ਲੋੜ ਹੁੰਦੀ ਹੈ ਪੈਸਿਆਂ ਦੀ ਤਾਂ ਸਾਰੇ ਟੱਬਰ ਨੇ ਹਮੇਸ਼ਾ ਉੱਥੋਂ ਹੀ ਪੈਸੇ ਕੱਢ ਕੇ ਲੈ ਕੇ ਜਾਣੇ ਆ ਤੇ ਮੱਥਾ ਟੇਕ ਕੇ ਲੈ ਕੇ ਜਾਣੇ ਆ ਵੀ ਪਾਤਸ਼ਾਹ ਤੇਰੇ ਬੱਚੇ ਨੂੰ ਲੋੜ ਹੈ, ਤਾਂ ਇਜਾਜ਼ਤ ਦਿਓ ਤਾਂ ਕਿ ਅਸੀਂ ਪੈਸੇ ਜਿਹੜੇ ਸਹੀ ਥਾਂ ਲੱਗਣ ਤੇ ਵਾਧੇ ਤੇ ਬਰਕਤ ਵਾਲੇ ਹੋਣ, ਜਿਹੜੇ ਪੈਸੇ ਜਿੱਥੇ ਵੀ ਲੱਗਣ ਵਧੀਆ ਕਾਰਜ ਹੋਵੇ ਸਾਡਾ, ਤਾਂ ਉਹ ਕੰਮ ਵੀ ਸਕਸੈਸ ਹੁੰਦਾ 100%। ਤੇ ਜਿਹੜੀ ਤੁਹਾਡੀ ਫਾਲਤੂ ਫਜ਼ੂਲ ਖਰਚੀ ਆ ਦਵਾਈ ਬੂਟੀ 'ਤੇ ਜਾਂ ਕਿਸੇ ਇਹੋ ਜਿਹੀ ਚੀਜ਼ਾਂ 'ਤੇ ਬਿਲਕੁਲ ਨਹੀਂ ਲੱਗਦੀ ਉਹ ਜਿਹੜੀ ਆਪਣੇ ਪੈਸੇ ਲੈ ਕੇ ਜਾਂਦੇ ਆਪਾਂ। ਤਾਂ ਇੱਕ ਤਰ੍ਹਾਂ ਨਾਲ ਆਪਾਂ ਆਪਣੇ ਮਾਂ ਪਿਓ ਦੇ ਜਦੋਂ ਪੈਸੇ ਫੜ ਕੇ ਲਿਜਾਂਦੇ ਹਾਂ ਤਾਂ ਆਪਾਂ ਉਸੇ ਤਰ੍ਹਾਂ ਹੀ ਪਾਤਸ਼ਾਹ ਨੂੰ ਕਹਿਣਾ ਏ ਵੀ ਸਾਨੂੰ ਇੰਨੇ ਪੈਸੇ ਚਾਹੀਦੇ ਆ ਪਾਤਸ਼ਾਹ, ਤਾਂ ਤੁਸੀਂ ਸਾਨੂੰ ਲੋੜ ਆ ਅਸੀਂ ਲੈ ਕੇ ਜਾਂਦੇ ਹਾਂ।
ਤਾਂ ਤੁਸੀਂ 20-25 ਦਿਨ ਇਹ ਚੀਜ਼ਾਂ ਕਰਕੇ ਦੇਖ ਲਓ, ਤਾਂ ਤੁਹਾਨੂੰ ਖੁਦ ਨੂੰ ਪਤਾ ਲੱਗ ਜੂਗਾ, ਕਿਉਂਕਿ ਅਸੀਂ ਇਹ ਸਾਰੀਆਂ ਚੀਜ਼ਾਂ ਕਰਦੇ ਹਾਂ, ਕੋਈ ਅੱਜ ਤੋਂ ਨਹੀਂ, ਅਸੀਂ 4-5 ਸਾਲਾਂ ਤੋਂ ਕਰਦੇ ਹਾਂ ਅਤੇ ਵਾਹਿਗੁਰੂ ਦੀ ਬਹੁਤ ਹੀ ਜ਼ਿਆਦਾ ਮਿਹਰ ਹੈ ਸਾਡੇ 'ਤੇ, ਅਤੇ ਕੋਈ ਐਵੇਂ ਨਹੀਂ ਸਾਨੂੰ ਕਿਸੇ ਚੀਜ਼ ਦੀ ਤੋਟ ਨਹੀਂ ਵਾਹਿਗੁਰੂ ਦੀ ਕਿਰਪਾ ਨਾਲ। ਤਾਂ ਅਸੀਂ ਹਮੇਸ਼ਾ ਹੀ ਇਹ ਚੀਜ਼ਾਂ ਕਰਦੇ ਰਹਿੰਦੇ ਹਾਂ। ਅਤੇ 2 ਨੰਬਰ 'ਤੇ ਤੁਸੀਂ ਜਿਵੇਂ ਜੀ ਆਪਣੀ ਕਮਾਈ ਆ, ਮੰਨ ਲਓ ਆਪਣੀ ਮਹੀਨੇ ਦੀ ਕਮਾਈ 10,000 ਹੈ, 5,000, ਜਿੰਨੀ ਵੀ ਹੈ, ਭਲਾਂ ਦੀ ਆਪਾਂ 100 ਰੁਪਈਆ ਵੀ ਮਹੀਨੇ ਦਾ ਕਮਾਉਂਦੇ ਹਾਂ, ਤਾਂ ਤੁਸੀਂ ਉਹਦੇ ਵਿੱਚੋਂ ਦਸਵਾਂ ਹਿੱਸਾ ਜ਼ਰੂਰ ਕੱਢਣਾ ਹੈ ਜੀ। ਜਿਵੇਂ ਆਪਾਂ ਹੁਣ 50,000 ਰੁਪਈਆ ਮਹੀਨੇ ਦਾ ਕਮਾਉਂਦੇ ਹਾਂ, ਤਾਂ ਆਪਾਂ ਨੂੰ 5,000 ਰੁਪਈਆ ਕੱਢਣਾ ਮੁਸ਼ਕਿਲ ਲੱਗਦਾ, ਪਹਿਲਾਂ ਪਹਿਲਾਂ ਲੱਗਦਾ ਹੁੰਦਾ ਜੀ, ਪਰ ਤੁਸੀਂ ਜਦੋਂ ਕੱਢਣ ਲੱਗ ਜਾਓਗੇ ਤਾਂ ਤੁਹਾਨੂੰ ਖੁਦ ਨੂੰ ਮਹਿਸੂਸ ਹੋਣ ਲੱਗ ਜੂਗਾ, ਜਿਹੜੀ ਬਰਕਤ ਆ ਤੁਹਾਡੀ ਦੁੱਗਣੀ ਤਿੱਗਣੀ ਹੋ ਜਾਣੀ ਹੈ ਜਿਹੜੀ ਤੁਸੀਂ ਕਮਾਈ ਕਰੋਗੇ। ਤਾਂ ਇਹ ਚੀਜ਼ਾਂ ਤੁਸੀਂ ਜ਼ਰੂਰ ਕਰਕੇ ਵੇਖਿਓ, ਤੁਹਾਨੂੰ ਫਰਕ ਖੁਦ ਨੂੰ ਮਹਿਸੂਸ ਹੋਊਗਾ ਵੀ ਤੁਸੀਂ ਕੀ ਫੀਲ ਕਰਦੇ ਹੋ। ਇਹ ਚੀਜ਼ਾਂ ਕਰਨ ਨੂੰ ਬਹੁਤ ਛੋਟੀਆਂ ਲੱਗਦੀਆਂ ਦੇਖਣ ਨੂੰ, ਪਰ ਜਦੋਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਇਹ ਚੀਜ਼ਾਂ ਕਰਨ ਲੱਗ ਜਾਓਗੇ ਤਾਂ ਤੁਸੀਂ ਬਰਕਤ ਆਪਣੀ ਖੁਦ ਮਹਿਸੂਸ ਕਰੋਗੇ ਵੀ ਤੁਹਾਡੇ ਘਰੇ ਕਿੰਨਾ ਚੇਂਜ ਆਇਆ ਇਹ ਸਾਰੀਆਂ ਚੀਜ਼ਾਂ ਨਾਲ। ਤੁਸੀਂ ਜ਼ਰੂਰ ਦਸਵਾਂ ਹਿੱਸਾ ਕਮਾਈ ਦੇ ਵਿੱਚੋਂ ਦਸਵੰਧ ਲਈ ਜ਼ਰੂਰ ਕੱਢਣਾ, ਭਾਵੇਂ ਤੁਸੀਂ ਗੁਰਦੁਆਰਾ ਸਾਹਿਬ ਚੜ੍ਹਾ ਆਉਂਦੇ, ਜਿਵੇਂ ਅਸੀਂ ਤਾਂ ਗੁਰਦੁਆਰਾ ਸਾਹਿਬ ਹੀ ਦੇ ਕੇ ਆਉਣੇ ਹੁੰਦੇ ਹਾਂ, ਜਿਹਨੂੰ ਬਾਬਾ ਜੀ ਨੂੰ ਜਿਵੇਂ ਵੀ ਠੀਕ ਲੱਗਦਾ ਉਹ ਉਵੇਂ ਕਰ ਲੈਂਦੇ ਹੁੰਦੇ ਆ, ਕਿਉਂਕਿ ਆਪਾਂ ਨੂੰ ਤਾਂ ਨਹੀਂ ਪਤਾ। ਉੱਥੇ ਜ਼ਰੂਰਤਮੰਦਾਂ ਨੂੰ ਵੀ ਜਿਵੇਂ ਰਾਸ਼ਨ ਦੇ ਦਿੰਦੇ ਆ ਉਹ, ਜਿਵੇਂ ਵੀ ਉਹਨਾਂ ਨੂੰ ਠੀਕ ਲੱਗਦਾ। ਕਈ ਵਾਰੀ ਲੰਗਰ ਦੀਆਂ ਚੀਜ਼ਾਂ ਵਸਤਾਂ ਲੈ ਆਉਂਦੇ ਆ ਬਾਬਾ ਜੀ, ਤਾਂ ਆਪਾਂ ਨੂੰ ਬੈਸਟ ਇਹੀ ਲੱਗਦਾ ਵੀ ਆਪਾਂ ਤਾਂ ਗੁਰਦੁਆਰਾ ਸਾਹਿਬ ਹੈ ਜਿਹੜਾ ਆਪਣਾ ਦਸਵੰਧ ਦੇ ਆਉਣੇ ਹੁੰਦੇ ਆ ਜੀ। ਵੈਸੇ ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਆਪਦੇ ਦਸਵੰਧ ਨੂੰ ਦੇ ਸਕਦੇ ਆ। ਅਤੇ ਤੀਜੇ ਨੰਬਰ 'ਤੇ ਆ ਜਾਂਦਾ ਜੀ ਆਪਣਾ ਵੀ ਜਿਵੇਂ ਹੁਣ ਆਪਾਂ ਕੋਈ ਵੀ ਚੀਜ਼ ਵਸਤ ਲੈ ਕੇ ਆਉਂਦੇ ਹਾਂ, ਮੰਨ ਲਓ ਆਪਾਂ ਰਸੋਈ ਦਾ ਸਮਾਨ ਲੈ ਕੇ ਆਉਂਦੇ ਹਾਂ, ਜਿਵੇਂ ਅਸੀਂ ਮਹੀਨੇ ਬਾਅਦ ਆਪਣਾ ਰਸੋਈ ਦਾ ਸਮਾਨ ਲੈ ਕੇ ਆਉਂਦੇ ਹਾਂ, ਤਾਂ ਉਹ ਵੀ ਅਸੀਂ ਪਾਤਸ਼ਾਹ ਦੇ ਅੱਗੇ ਮੱਥਾ ਟੇਕਦੇ ਹਾਂ ਲਿਆ ਕੇ ਵੀ ਪਾਤਸ਼ਾਹ ਤੁਹਾਡੀ ਰਜ਼ਾ ਨਾਲ, ਤੁਹਾਡੀ ਰਹਿਮਤ ਨਾਲ ਹੀ ਆਪਣੇ ਘਰੇ ਜਿਹੜਾ ਰਸੋਈ ਦਾ ਸਮਾਨ ਆਇਆ ਅਤੇ ਤੁਸੀਂ ਵੀ ਭੋਗ ਲਵਾਓ। ਤਾਂ ਅਸੀਂ ਇਹ ਕਹਿ ਕੇ ਅਤੇ ਜਿਹੜੀਆਂ ਗੁਰਦੁਆਰਾ ਸਾਹਿਬ ਚੜ੍ਹਾਉਣ ਵਾਲੀਆਂ ਚੀਜ਼ਾਂ ਹੁੰਦੀਆਂ, ਜਿਵੇਂ ਮੁੱਠੀ ਮੁੱਠੀ ਖੰਡ ਕੱਢ ਲਈ, ਥੋੜ੍ਹਾ ਤੇਲ ਕੱਢ ਲਿਆ, ਜਿਵੇਂ ਚਾਹ ਪੱਤੀ ਕੱਢ ਲਈ, ਦਾਲਾਂ ਕੱਢ ਲਈਆਂ, ਇਹ ਸਾਰੀਆਂ ਚੀਜ਼ਾਂ ਕੱਢ ਕੇ ਗੁਰਦੁਆਰਾ ਸਾਹਿਬ ਚੜ੍ਹਾ ਆਉਂਦੇ ਹਾਂ। ਤਾਂ ਇਹਨਾਂ ਚੀਜ਼ਾਂ ਨਾਲ ਵੀ ਜਿਹੜਾ ਬਹੁਤ ਫਰਕ ਪੈਂਦਾ ਜੀ ਅਤੇ ਬਰਕਤਾਂ ਬਣੀਆਂ ਰਹਿੰਦੀਆਂ ਏ। ਅਤੇ ਇਹ ਗੱਲਾਂ ਯਕੀਨ ਕਰਨ ਦੀਆਂ ਜੀ, ਜੇ ਤੁਸੀਂ ਭਰੋਸੇ ਨਾਲ ਪਰਮਾਤਮਾ 'ਤੇ ਇਹ ਗੱਲਾਂ ਨੂੰ ਅਪਣਾਓਗੇ ਤਾਂ ਫਰਕ ਤੁਸੀਂ 100% ਦੇਖੋਗੇ, ਕਿਉਂਕਿ ਇਹ ਕੋਈ ਕਿਸੇ ਤੋਂ ਸਿੱਖੀਆਂ ਸਿਖਾਈਆਂ ਗੱਲਾਂ ਨਹੀਂ, ਜਾਂ ਅਸੀਂ ਖੁਦ ਇਹਨਾਂ ਨੂੰ ਐਕਸਪੀਰੀਅੰਸ ਕਰਕੇ ਦੇਖਿਆ ਹੋਇਆ ਹੈ ਜੀ, ਅਤੇ ਬਹੁਤ ਜ਼ਿਆਦਾ ਫਰਕ ਪੈਂਦਾ, 100 ਤੋਂ ਪਲੱਸ ਫਰਕ ਪੈਂਦਾ ਇਹਨਾਂ ਚੀਜ਼ਾਂ ਨਾਲ। ਤਾਂ ਰਸੋਈ ਦੇ ਸਮਾਨ ਵਿੱਚੋਂ ਤੁਸੀਂ ਬਾਬਾ ਜੀ ਲਈ ਕੱਢਣਾ ਗੁਰਦੁਆਰਾ ਸਾਹਿਬ ਲਈ ਸਾਰਾ ਕੁਛ, ਤਾਂ ਤੁਸੀਂ ਦੇਖੋਗੇ ਬਰਕਤਾਂ ਜਿਹੜੀਆਂ ਬਹੁਤ ਜ਼ਿਆਦਾ ਆਉਣਗੀਆਂ ਜੀ। ਇਹ ਚੀਜ਼ਾਂ ਤੁਹਾਨੂੰ ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਲਾਈਕ ਵੀ ਜ਼ਰੂਰ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅਤੇ ਪਰਮਾਤਮਾ 'ਤੇ ਹਮੇਸ਼ਾ ਭਰੋਸਾ ਰੱਖੋ ਜੀ, ਉਹ ਸਭ ਕੁਛ ਕਰਦੇ ਆ ਅਤੇ ਉਸ ਕਰਨ ਕਾਰਨ ਸਮਰੱਥ ਹੈ ਮੇਰਾ ਪਰਮਾਤਮਾ। ਅਤੇ ਮਿਲਦੇ ਹਾਂ ਤੁਹਾਨੂੰ ਹੋਰ ਵੀਡੀਓ ਦੇ ਨਾਲ।